ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI। Aam Aadmi party ਦੀ ਸਰਕਾਰ ਲੋਕਾਂ ਦੇ ਦੁਆਰ ਮੁਹਿੰਮ ਦੇ ਤਹਿਤ ਅੱਜ ਕੁਰਾਲੀ ਦੇ ਵਿੱਚ ਇੱਕ ਕੈਂਪ ਲੱਗਿਆ ਹੋਇਆ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਪੁੱਜੇ ਹੋਏ ਨੇ। ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਜ਼ਰੂਰ ਦਿਖਾਉਣ ਕੈਂਪ ਦੀਆਂ ਤਸਵੀਰਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਪੁੱਜੇ ਹੋਏ ਨੇ ਤੇ ਕੈਂਪ ਦਾ ਕਾਫੀ ਲਾਹਾ ਲੈ ਰਹੇ ਨੇ। ਗੱਲਬਾਤ ਵੀ ਕਰਦੇ ਹਾਂ ਨਗਰ ਕੌਂਸਲ ਦੇ ਈਓ ਦੇ ਨਾਲ ਤੇ ਗੱਲਬਾਤ ਵੀ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਨਾਲ ਕਿ ਆਖਰ ਕੀ ਕਹਿਣਾ ਚਾਹੁੰਦੇ ਹੋ ਕੈਂਪ ਨੂੰ ਲੈ ਕੇ ਤੇ ਕਿੰਨਾ ਕੁ ਫਾਇਦਾ ਕੈਂਪਾਂ ਦਾ ਹੁੰਦਾ ਹੈ। ਸਰ, ਪੰਜਾਬ ਸਰਕਾਰ ਆਪ ਦੁਆਰ ਦੇ ਤਹਿਤ ਕੈਂਪ ਲਾਇਆ ਗਿਆ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਅੱਜ ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ ਨਗਰ ਕੌਂਸਲ ਕੁਰਾਲੀ ਦੇ ਕਮਿਊਨਿਟੀ ਸੈਂਟਰ ਵਿੱਚ ਆਪਕੇ ਦੁਆਰ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਵੱਖ-ਵੱਖ ਮਹਿਕਮੇ ਸ਼ਾਮਲ ਹੋਏ ਹਨ, ਜਿਸ ਵਿੱਚ ਲੋਕਾਂ ਦੀਆਂ ਕੋਈ ਵੀ ਸਮੱਸਿਆਵਾਂ ਹਨ, ਜੇ ਵਾ- ਪਾਣੀ ਦੀ, ਸੀਵਰੇਜ ਦੀ, ਕਨੈਕਸ਼ਨ ਦੀ, ਮੱਕੇ ਕੋਈ ਫੋਰੈਸਟ ਦੀ ਹੋਈ ਜਾਂ ਪੀਡਬਲਯੂਡੀ ਮਹਿਕਮੇ ਦੀਆਂ ਜਾਂ ਹੈਲਥ ਸੰਬੰਧੀ ਸਮੱਸਿਆਵਾਂ, ਉਹ ਲੋਕ ਆ ਰਹੇ ਹਨ। ਬੜੇ ਉਤਸ਼ਾਹ ਨਾਲ ਕੰਮ ਚੱਲ ਰਿਹਾ ਹੈ। ਜੋ ਕੋਈ ਵੀ ਸਮੱਸਿਆ ਹੈਗੀ ਹੈ, ਉਹ ਨੋਟ ਕਰਕੇ ਜਲਦੀ ਦਸ ਦਿਨਾਂ ਵਿੱਚ ਉਹਦਾ ਹੱਲ ਕੀਤਾ ਜਾਵੇਗਾ।
ਇਹ ਕੈਂਪਾਂ ਦਾ ਫਾਇਦਾ ਕੀ ਹੁੰਦਾ ਹੈ?
ਫਾਇਦਾ ਪਬਲਿਕ ਨੂੰ ਇੱਕੋ ਜਗ੍ਹਾ ਤੇ ਸਾਰੇ ਬ੍ਰਾਂਚਾਂ ਆ ਜਾਂਦੀਆਂ, ਕੋਈ ਵੀ ਮਹਿਕਮਾ ਹੋਵੇ ਇੱਕੋ ਜਗ੍ਹਾ ਅਵੇਲੇਬਲ ਹੋ ਜਾਂਦਾ ਤੇ ਕੰਮ ਜਲਦੀ ਹੁੰਦੇ ਜਲਦੀ ਹੋ ਜਾਂਦਾ ਵਾ ਕੁਛ ਨਾਲ।
ਠੀਕ ਵੀ ਅਪੀਲ ਕੀ ਕਰਦੇ ਹੋ ਲੋਕਾਂ ਨੂੰ ਅਜਿਹੇ ਕੈਂਪਾਂ ਬਾਰੇ?
ਅਪੀਲ ਤਾਂ ਲੋਕਾਂ ਨੂੰ ਕਹਿੰਦੇ ਆ ਵੀ ਅਹ, ਪੰਜਾਬ ਸਰਕਾਰ ਨੇ ਬਹੁਤ ਜ਼ਿਆਦਾ ਸੁਵਿਧਾਵਾਂ ਦੇ ਦਿੱਤੀਆਂ ਲੋਕਾਂ ਨੂੰ। ਕੋਈ ਵੀ ਇੱਕ ਤਾਂ ਜਿਵੇਂ ਫ੍ਰੀ ਫਰਦ ਲੈਣੀ ਆ, ਕੁਛ ਤਰ੍ਹਾਂ ਲੈਣੀ ਆ, ਆਨਲਾਈਨ ਕੰਮ ਚੱਲ ਰਿਹਾ ਅੱਜ ਕੱਲ੍ਹ। ਉਸ ਤੋਂ ਇਲਾਵਾ ਲੋਕ ਜਾ ਜਾ ਕੇ ਦਫ਼ਤਰਾਂ ਵਿੱਚ ਵੀ ਪਹਿਲ ਦੇ ਆਧਾਰ ਤੇ ਕੰਮ ਹੋ ਰਹੇ ਆ।
ਕੀ ਕਹਿਣਾ ਚਾਹੁੰਦੇ ਹੋ, ਕੈਂਪ ਦੇ ਵਿੱਚ ਕਾਫੀ ਲੋਕ ਆ ਰਹੇ ਨੇ ਤੇ ਅਜਿਹੇ ਕੈਂਪਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਮਾਨ ਸਾਹਿਬ ਦਾ ਬਹੁਤ ਜਿਹੜੀ ਉਹਨਾਂ ਦੀ ਵੱਡੀ ਸੋਚ ਕਿ ਸਰਕਾਰ ਤੁਹਾਡੇ ਪਿੰਡ ਜਾਂ ਤੁਹਾਡੇ ਕਸਬੇ, ਤੁਹਾਡੇ ਸ਼ਹਿਰ 'ਚ ਚੱਲ ਕੇ ਆਊਗੀ, ਔਰ ਉਹੀ ਉਸ ਦੇ ਤਹਿਤ ਅੱਜ ਸਾਡੇ ਸਤਿਕਾਰਯੋਗ ਮੈਡਮ ਅਨਮੋਲ ਗਗਨ ਮਾਨ ਜੀ ਦਾ ਇਹ ਸਾਡਾ ਹਲਕਾ, ਸਾਡੇ ਸਤਿਕਾਰਯੋਗ ਇਸ ਹਲਕੇ ਦੀ ਨੁਮਾਇੰਦਗੀ ਸਾਡੇ ਐਮਐਲਏ ਸਾਹਿਬ ਹੈ, ਸਾਬਕਾ ਮਿਨਿਸਟਰ ਸਾਹਿਬ ਹੈ, ਉਹਨਾਂ ਦੀਆਂ ਸੇਵਾਵਾਂ ਦੇ ਨਾਲ ਸੰਬੰਧਿਤ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਸੰਗਤ ਨੂੰ ਦਿੱਤਾ ਗਿਆ ਹੈ ਜੀ, ਔਰ ਜਿਸ ਦੇ ਤਹਿਤ ਹਰ ਮਹਿਕਮੇ ਦਾ ਇੱਥੇ ਸਾਰੇ ਸਟਾਫ ਹਾਜ਼ਰ ਹੈ ਜੀ। ਔਰ ਜਿਵੇਂ ਆਪਾਂ ਕਹਿੰਦੇ ਕਿ ਸਿੰਗਲ ਵਿੰਡੋ ਦੇ ਰਾਹੀਂ ਇੱਥੇ ਕੰਮ ਕਰਨ ਦਾ ਇੱਕ ਇਹ ਜਿਹੜਾ ਕਿ ਇੱਕ ਮਾਡਲ ਤੁਹਾਡੇ ਸਾਹਮਣੇ ਪੇਸ਼ ਕੀਤਾ ਔਰ ਲੋਕੀ ਲਾਹਾ ਲੈ ਰਹੇ ਹੈ ਜੀ, ਔਰ ਬਹੁਤ ਸ਼ਲਾਘਾਯੋਗ ਕਦਮ ਹੈ ਜੀ। ਹਾਂਜੀ।
ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਇਸ ਕਿਹੜਾ ਕੈਂਪਾਂ ਬਾਰੇ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਜਿਹੜਾ ਪੰਜਾਬ ਹੈ ਉਹ ਪਿੰਡਾਂ ਦੀ ਸੱਥਾਂ 'ਚੋਂ ਚੱਲੇਗਾ, ਪੰਜਾਬ ਸ਼ਹਿਰਾਂ ਦੇ ਵਾਰਡਾਂ 'ਚੋਂ ਚੱਲੇਗਾ, ਤਾਂ ਉਹਨਾਂ ਨੇ ਉਹ ਸੱਚ ਕਰ ਦਿਖਾਇਆ। ਅੱਜ ਅਹ, ਸ਼ਹਿਰ ਕੁਰਾਲੀ ਦੇ ਵਿੱਚ ਕਮਿਊਨਿਟੀ ਸੈਂਟਰ ਦੇ ਵਿੱਚ ਇਹ ਕੈਂਪ ਲੱਗਿਆ ਹੈ, ਜਿਸ ਕੈਂਪ ਦੇ ਵਿੱਚ ਮਤਲਬ ਕਿ ਸਾਡੇ ਸ਼ਹਿਰ ਵਾਸੀ ਨੇ ਅਹ, ਭਰਪੂਰ ਲਾਭ ਲਿੱਤਾ ਇਹਦਾ ਤੇ ਉਹਨਾਂ ਨੇ ਆਪਣੀ ਵੱਖ-ਵੱਖ ਸਮੱਸਿਆਵਾਂ ਦਾ ਜੋ ਉਹਨਾਂ ਦਾ ਮੌਕੇ ਤੇ ਹੱਲ ਕੀਤਾ ਗਿਆ।
ਜੇ ਕੈਂਪਾਂ ਦੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਜਿਹੜੇ ਕੈਂਪ ਲੱਗ ਰਹੇ ਨੇ ਵੀ ਇਹਨਾਂ ਕੈਂਪਾਂ ਦਾ ਤੁਸੀਂ ਵੱਧ ਤੋਂ ਵੱਧ ਫਾਇਦਾ ਲਓ, ਕਿਉਂਕਿ ਜੇ ਤੁਸੀਂ ਕਿਤੇ ਬਾਹਰ ਜਾਓਗੇ ਤਾਂ ਉਹਨਾਂ ਦਾ ਕਿਤੇ ਹੋਰ ਦਫ਼ਤਰ ਜਾਣਗੇ ਜਾਂ ਦੋ ਇੱਕ ਤੋਂ ਵੱਧ ਦਫ਼ਤਰਾਂ ਦੇ ਕੰਮ ਨੂੰ ਉਹਨਾਂ ਨੂੰ ਕਿਤੇ ਜਾਣਾ ਪੈਂਦਾ ਹੈ, ਤਾਂ ਉੱਥੇ ਜਾ ਕੇ ਉਹਨਾਂ ਦਾ ਟਾਈਮ ਬੜਾ ਵੇਸਟ ਹੁੰਦਾ ਹੈ। ਇੱਥੇ ਉਹ ਸਿਰਫ ਦਸ ਮਿੰਟ ਦਾ ਕੰਮ ਹੈ ਉਹਨਾਂ ਦਾ, ਸਾਰੇ ਮਹਿਕਮੇ ਇੱਥੇ ਹੀ ਆਏ ਹੋਏ ਨੇ ਤੇ ਉਹ ਆਪਣਾ ਸਮੇਂ ਬਚਾ ਸਕਦੇ ਤੇ ਉਹਨਾਂ ਦਾ ਕੰਮ ਵੀ ਹੋਏਗਾ ਉਹਦੇ।
ਦੇਖੋ ਜੀ, ਜਿਹੜਾ ਕੈਂਪ ਲੱਗਿਆ ਹੋਇਆ ਉਹਦੇ ਬਾਰੇ ਅ, ਜਾਣਕਾਰੀ ਦਿਓ, ਕਿੰਨਾ ਕੁ ਫਾਇਦਾ ਹੁੰਦਾ ਕੈਂਪ?
ਦੇਖੋ, ਇਹ ਸਰਕਾਰ ਦਾ, ਸਾਡੀ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕ ਬਹੁਤ ਬੜਾ ਉਪਰਾਲਾ ਹੈ ਲੋਕਾਂ ਨੂੰ ਸਰਕਾਰ ਦੇ ਗੈਲ ਮਿਲਾਣੇ ਦਾ। ਮੈਂ ਪਰ ਇੱਥੇ ਥੋੜ੍ਹੀ ਜਿਹੀ ਇਹ ਗੱਲ ਕਹੂੰਗਾ ਵੀ ਸਾਡੇ ਲੋਕ ਜਿਹੜੇ ਹੈ, ਸਾਡੀ ਜਨਤਾ ਜਿਹੜੀ ਹੈ ਅਵੇਅਰ ਨਹੀਂ ਹੈ। ਇਹੋ ਜਿਹੇ ਕੈਂਪਾਂ ਦਾ ਲਾਹਾ ਲੈਣਾ ਚਾਹੀਦਾ ਹੈ, ਉਰੇ ਆ ਕੇ ਆਪਣੀ ਸਮੱਸਿਆ ਦੱਸਣਾ ਚਾਹੀਦਾ ਹੈ, ਕਿਉਂਕਿ ਜਿਹੜੀ ਉਰੇ ਦੀ ਸਮੱਸਿਆ ਉਰੇ ਲਿਖੀ ਗਈ ਉਹਦਾ ਜਲਦ ਹੱਲ ਹੋਊਗਾ। ਮੈਂ ਲੋਕਾਂ ਨੂੰ, ਆਪਣੇ ਸ਼ਹਿਰ ਦੇ ਵਾਸੀਆਂ ਨੂੰ ਔਰ ਆਪਣੇ ਵਾਰਡ ਦੇ ਵਾਸੀਆਂ ਨੂੰ ਵੀ ਅਪੀਲ ਕਰੀ ਤੀ, ਪਰ ਬਹੁਤ ਘੱਟ ਲੋਕ ਆਏ ਹੈ, ਜਾਂ ਤਾਂ ਗਰਮੀ ਕਰਕੇ ਨਹੀਂ ਆਏ ਜਾਂ ਉਹਨਾਂ ਦੀ ਸਮੱਸਿਆ ਨਹੀਂ ਹੈ ਕੋਈ ਵੀ। ਮੈਂ ਤਾਂ ਇਹ ਸਮਝਦਾ ਵੀ ਸ਼ਹਿਰ ਦੀ ਸਮੱਸਿਆ ਹੀ ਕੋਈ ਨਹੀਂ, ਵੀ ਜਿਹੜੇ ਸ਼ਹਿਰ ਦੇ ਜਾਂਦੇ ਕੰਮ ਹੋ ਗਏ ਹੋਣੇ ਵੀ ਲੋਕ ਕੋਈ ਕਹਿਣੇ ਨਹੀਂ ਆਇਆ। ਪਰ ਦੇਖਣ ਦੇ ਵਿੱਚ ਇਹ ਆਂਦਾ ਵੀ ਸ਼ਹਿਰ ਦੇ ਵਿੱਚ ਕਈ ਜਗ੍ਹਾ ਕੂੜੇ ਦੇ ਢੇਰ ਹੈ ਤੇ ਕਈ ਜਗ੍ਹਾ ਕੁਛ ਹੈ, ਉਹ ਸ਼ਹਿਰ ਵਾਸੀ ਐਮਸੀ ਨੂੰ ਦੱਸਦੇ ਆ, ਇਸ ਤੇ ਅੱਛਾ ਤਾਂ ਉਰੇ ਆ ਕੇ ਦੱਸੇ ਤਾਂ ਉਹ ਜਲਦੀ ਕੰਮ ਹੋਵੇ। ਮੈਂ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਔਰ ਆਪਣੇ ਨਗਰ ਕੌਂਸਲ ਦੇ ਈਓ ਦਾ ਸਟਾਫ, ਜਿਹੜਾ ਸਾਡਾ ਨਗਰ ਕੌਂਸਲ ਦਾ ਸਟਾਫ, ਆਮ ਆਦਮੀ ਪਾਰਟੀ ਦੀ ਸਾਰੀ ਪੂਰੀ ਟੀਮ ਆਈ ਹੈ, ਇਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਪ੍ਰੈਸ ਰਿਪੋਰਟਰਾਂ ਦਾ ਬਹੁਤ ਧੰਨਵਾਦੀ ਹਾਂ ਵੀ ਇਹ ਲੋਕਾਂ ਤੱਕ ਜਿਹੜੀ ਆਵਾਜ਼ ਜਾਊਗੀ, ਅੱਗੇ ਨੂੰ ਜਿਹੜਾ ਕੰਮ ਕੈਂਪ ਲੱਗੂਗਾ ਤਾਂ ਵੱਧ ਤੋਂ ਵੱਧ ਲੋਕ ਉਰੇ ਆਉਣਗੇ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੈਂਪਾਂ ਬਾਰੇ ਪਾਰਟੀ ਦੇ?
ਇਹ ਜਿਹੜੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਹੈ, ਭਗਵੰਤ ਸਿੰਘ ਜੀ ਮਾਨ ਸਾਹਿਬ, ਸਾਡੇ ਅ, ਕੈਬਨਿਟ ਮੰਤਰੀ ਸਾਬਕਾ ਜਿਹੜੇ ਅਨਮੋਲ ਗਗਨ ਮਾਨ ਜੀ ਹੈ, ਉਹਨਾਂ ਵੱਲੋਂ ਲੋਕਾਂ ਦੀਆਂ ਸਹੂਲਤਾਂ ਵਾਸਤੇ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹੈ। ਅੱਜ ਵੀ ਮਿਊਨਿਸਪਲ ਕਮੇਟੀ ਕੁਰਾਲੀ ਦੇ ਅੰਦਰ ਬਹੁਤ ਹੀ ਵਧੀਆ ਇਹ ਕੈਂਪ ਜਿਹੜਾ ਸ਼ੁਰੂ ਕੀਤਾ ਗਿਆ ਤੇ ਸਾਡੇ ਨਾਲ ਸਾਡੇ ਬਹੁਤ ਹੀ ਅਫਸਰ ਸਾਹਿਬਾਨ ਤਕੜੇ ਜਿਹੜੇ ਕਿ ਕੁਰਾਲੀ ਨੂੰ ਸਾਂਭ ਰਹੇ ਹੈ ਤੇ ਸਾਨੂੰ ਇਹਨਾਂ ਤੇ ਬੜਾ ਮਾਣ ਵੀ ਹੈ।
ਇਹਨਾਂ ਨੇ ਸਾਨੂੰ ਪੂਰੇ ਭਰੋਸੇ ਦਿਲਾਏ ਹੈ ਕਿ ਅਸੀਂ ਕੁਰਾਲੀ ਨੂੰ ਸੀਵਰੇਜ ਸਿਸਟਮ ਤੋਂ ਜਿਹੜਾ ਬਰਸਾਤ ਦਾ ਪਾਣੀ ਆਉਣਾ, ਸਾਡੇ ਈਓ ਸਾਹਿਬ ਸੂਦ ਸਾਹਿਬ ਹੈ, ਅਨਿਲ ਸਾਹਿਬ ਐਸਓ ਸਾਹਿਬ ਖੜੇ ਹੈ, ਇਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ। ਅੱਜ ਸਾਨੂੰ ਬੜਾ, ਸਾਡੇ ਪੂਰੇ ਸ਼ਹਿਰ ਨੂੰ, ਪੂਰੇ ਇਲਾਕੇ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਆਮ ਆਦਮੀ ਪਾਰਟੀ ਵੱਲੋਂ, ਸਰਕਾਰ ਵੱਲੋਂ ਐਦਾਂ ਦੇ ਜਿਹੜੇ ਕੈਂਪ ਹੈ ਲਗਾਉਣੇ ਚਾਹੀਦੇ ਹੈ ਤੇ ਤਾਂ ਕਿ ਲੋਕਾਂ ਨੂੰ ਮਹਿਸੂਸ ਹੋਵੇ ਕਿ ਸਰਕਾਰ ਕੰਮ ਕਰ ਰਹੀ ਹੈ। ਔਰ ਸਾਡੇ ਅਫਸਰ ਸਾਹਿਬਾਨ ਹੈ ਜਿਹੜੇ, ਬਹੁਤ ਹੀ ਵਧੀਆ ਕੰਮ ਹੈ। ਸਾਡੇ ਨਾਲ ਹਰੀਸ਼ ਰਾਣਾ ਜੀ ਸਾਡੇ ਚੇਅਰਮੈਨ ਸਾਹਿਬ ਹੈ, ਬਹਾਦਰ ਸਿੰਘ ਜੀ ਓਕੇ, ਸਾਡੀ ਐਮਸੀ ਨਵਦੀਪਾਲ ਜੀ, ਅਸ਼ਵਨੀ ਜੀ, ਖੁੱਲਰ ਸਾਹਿਬ, ਨਵਦੀਪ ਜੀ ਤੇ ਗਿ- ਇੱਧਰ ਗਿੱਲ ਸਾਹਿਬ ਖੜੇ, ਪ੍ਰਦੀਪ ਜੀ, ਪੰਕਜ ਜੀ, ਸਾਡੀ ਪੂਰੀ ਜਿਹੜੀ ਟੀਮ ਹੈ ਉਹ ਅਹ, ਚਾਹੁੰਦੀ ਹੈ ਕਿ ਕੁਰਾਲੀ ਦੇ ਵਰਕ ਕੀਤੇ ਜਾਣ। ਤੇ ਇੱਕ ਕੁਰਾਲੀ ਸ਼ਹਿਰ ਵਾਸਤੇ ਇੱਕ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਹੈ ਕਿ ਸਾਰੀਆਂ ਰੋਡਸ, ਸਾਰਿਆਂ ਦੇ ਟੈਂਡਰ ਪਾਸ ਹੋ ਗਏ ਹੈ ਤੇ ਬਾਜ਼ਾਰ ਦਾ ਵੀ ਟੈਂਡਰ ਪਾਸ ਹੋ ਗਿਆ। ਬਹੁਤ ਜਲਦੀ ਮੈਡਮ ਖੁਦ ਆ ਕੇ, ਇੱਥੇ ਆ ਕੇ ਉਹ ਆਪਣਾ ਜਿਹੜਾ ਹੈਗਾ ਆਪਣੇ ਕਰ ਕਮਲਾਂ ਦੇ ਨਾਲ ਇਹ ਉਦਘਾਟਨ ਕਰਨਗੇ। ਤੇ ਸ਼ਹਿਰ ਨੂੰ ਇਸ ਗੱਲ ਦੀ ਅਸੀਂ ਵਧਾਈ ਦਿੰਦੇ ਹਾਂ ਕਿ ਤੁਹਾਡੇ ਬਹੁਤ ਚਿਰਾਂ ਤੋਂ ਜਿਹੜੇ ਰੁਕੇ ਹੋਏ ਕੰਮ ਹੈ ਉਹ ਸ਼ੁਰੂ ਹੋਣ ਜਾ ਰਹੇ ਹੈ। ਤੇ ਜਿਹੜੀ ਐਨਕਰੋਚਮੈਂਟ ਹੈ, ਜਿਹੜੀ ਲੋਕਾਂ ਨੇ ਫਾਲਤੂ ਦੀ ਜਗ੍ਹਾ ਜਿਹੜੀ ਰੇੜੀਆਂ ਰੂੜੀਆਂ ਖੜਾ ਕੇ ਗਲਤ ਕੀਤਾ ਹੋਇਆ ਕੰਮ, ਉਹਦੇ ਤੇ ਵੀ ਕੰਮ ਜਲਦੀ ਹੋਣ ਜਾ ਰਿਹਾ। ਨਮਸਕਾਰ, ਜੈ ਹਿੰਦ ਜੀ।